ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ, ਜਿੰਨੇ ਤੁਸੀਂ ਆਪਣੀ ਨਵੀਂ ਆਹ ਵੀਡੀਓ ਦੇਖ ਰਹੇ ਹੋ। ਤੇ ਮੈਂ ਪਹਿਲਾਂ ਤਾਂ ਇੱਕ ਬੇਨਤੀ ਕਰਨੀ ਚਾਹੂੰਗਾ ਜੀ ਤੁਹਾਨੂੰ ਸਾਰਿਆਂ ਨੂੰ ਕਿ ਜਦੋਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ ਤੁਸੀਂ ਭੇਜ ਦਿਓ ਜੀ ਵੇਚਣ ਵਾਸਤੇ, ਕੋਈ ਵੀ ਗੱਡੀ, ਮੋਟਰਸਾਈਕਲ ਕੁਝ ਵੀ ਭੇਜ ਦਿਓ, ਜਿਹੜਾ ਰੇਟ ਤੁਸੀਂ ਲਾ ਕੇ ਭੇਜਦੇ ਹੋ ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ, ਕਿਉਂਕਿ ਕੰਪਲੇਂਟ ਬਹੁਤ ਜ਼ਿਆਦਾ ਆਉਂਦੀ ਹੈ ਵੀ ਰੇਟ ਜ਼ਿਆਦਾ ਗਾ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਵਧੀਆ ਰੇਟ ਦੇ ਨਾਲ, ਆਪਣੇ ਕੋਲੇ ਆਪਣੇ WhatsApp number ਤੇ ਵੀਡੀਓ ਭੇਜ ਕੇ, ਕੁਝ ਕੁ ਫੋਟੋਆਂ ਭੇਜ ਕੇ ਤੇ ਪੂਰੀ ਜਾਣਕਾਰੀ ਭੇਜ ਕੇ ਚੈਨਲ ਤੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਕੋਈ ਵੀ ਮਸ਼ੀਨਰੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਪਿਕਅਪ ਹੈ, ਛੋਟਾ ਹਾਥੀ ਹੈ, ਕੁਝ ਵੀ ਹੈ ਚਾਹੇ। ਤੇ ਹੁਣ ਆਪਾਂ ਪਹਿਲੀ ਗੱਡੀ ਤੁਹਾਡੇ ਖਾਤਰ ਵੈਗਨਰ ਲੈ ਕੇ ਪਹੁੰਚੇ ਹਾਂ ਜੀ। ਵੈਗਨਰ ਗੱਡੀ ਹੈ, CNG ਲੱਗੀ ਹੋਈ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਦੱਸ ਦੇਣਾ ਵੀ ਇਹਨਾਂ ਨੇ ਵੀਡੀਓ ਬਹੁਤ ਵਧੀਆ ਬਣਾ ਕੇ ਆਪਣੇ ਕੋਲੇ ਭੇਜੀ ਹੈ, ਸਾਰਾ ਕੁਝ ਬਾਰੀ ਸਿਰ ਦਿਖਾਇਆ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕੋਈ ਮਸ਼ੀਨਰੀ ਤੁਸੀਂ ਵੇਚਣਾ ਚਾਹੁੰਦੇ ਹੋ, ਵੀਡੀਓ ਲਾਜ਼ਮੀ ਬਣਾ ਕੇ ਭੇਜਿਆ ਕਰੋ। 2021 ਮਾਡਲ ਗੱਡੀ ਆਪਾਂ ਨੂੰ ਆਹ ਮਿਲ ਜੂਗੀ। ਡਿਮਾਂਡ ਦੀ ਗੱਲ ਕਰੀਏ ਤਾਂ 4,80,000 ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਤੇ ਗੱਡੀ ਖੜੀ ਹੈ ਜੀ ਆ ਫਗਵਾੜੇ ਏਰੀਆ 'ਚ, ਨਵੇਂ ਟਾਇਰਾਂ 'ਚ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ, ਬਿਲਕੁਲ ਨਵੀਂ ਗੱਡੀ ਹੈ, ਸ਼ੋਰੂਮ ਕੰਡੀਸ਼ਨ ਹੈ, ਕੋਈ ਆਪਾਂ ਨੂੰ ਡੈਂਟ, ਕੋਈ ਸਕ੍ਰੈਚ, ਕੋਈ ਲੱਗੀ, ਕੋਈ ਕਿਸੇ ਪਾਸੋਂ ਕੋਈ ਕਮੀ ਪੇਸ਼ੀ ਨਹੀਂ ਮਿਲਣੀ। ਜਾ ਕੇ ਦੇਖਣੀ ਹੈ ਫਗਵਾੜੇ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਜਿਹੜੇ ਆਪ ਨੇ ਉਹਨਾਂ ਦਾ ਨੰਬਰ 98159 70342। ਸੈਕਿੰਡ ਗੱਡੀ ਆਪਣੇ ਕੋਲੇ ਸਵਿਫਟ 2009 ਮਾਡਲ ਪਹੁੰਚੀ ਆ, punjab ਨੰਬਰ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਗੱਡੀ ਖੜੀ ਹੈ ਰਾਮਪੁਰਾ ਫੂਲ ਏਰੀਆ 'ਚ। 1.5 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। 65-70 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਗੱਡੀ ਚਿੱਟੇ ਰੰਗ ਦੀ ਆ, ਬਹੁਤ ਵਧੀਆ ਗੱਡੀ ਆ, ਸਾਫ ਸੁਥਰੀ ਆ ਜੀ। ਕਿਸੇ ਨੇ ਜਾ ਕੇ ਦੇਖਣੀ ਹੋਵੇ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਚਲਾ ਕੇ ਕਿਸੇ ਨੇ ਦੇਖਣੀ ਹੈ, ਟਰਾਈ ਲੈਣੀ ਹੈ, ਕਾਗਜ਼ ਪੱਤਰ ਦੇਖਣੀ ਹੈ, ਤੁਸੀਂ ਵਗ ਜਾਓ ਇਹਨਾਂ ਦੇ ਘਰੇ ਰਾਮਪੁਰਾ ਫੂਲ। ਤੇ ਮਾਲਕ ਕਹਿੰਦੇ ਵੀ ਰੇਟ ਮੌਕੇ ਤੇ ਕਰ ਲਾਂਗੇ ਉੱਪਰ ਨੀਚੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਬਾਕੀ ਜਾ ਕੇ ਦੇਖ ਲਿਓ, ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਰੇਟ ਫਿਕਸ ਨਹੀਂ ਹੈਗਾ, ਡਿਮਾਂਡ ਹੈ, ਮੌਕੇ ਤੇ ਮਾਨਤਾਨ ਪੂਰਾ ਕਰਨਗੇ ਮਾਲਕ। ਤੇ ਜਿਹੜੇ ਮਾਲਕ ਨੇ 94176 81834 ਆਹ ਨੰਬਰ ਹੈ ਇਹਨਾਂ ਦਾ। ਵੈਗਨਰ LXI ਇੱਕ ਹੋਰ ਆਪਾਂ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਆਹ ਜਿਹੜੀ ਗੱਡੀ ਆ 2011 ਮਾਡਲ ਹੈ, ਗੱਡੀ ਫਾਸਟ ਓਨਰ ਹੈ, punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਗੱਡੀ ਖੜੀ ਹੈ ਫਿਰੋਜ਼ਪੁਰ ਏਰੀਆ 'ਚ, ਫਾਸਟ ਓਨਰ ਹੈ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਨਵੇਂ ਟਾਇਰਾਂ 'ਚ ਹੈ, ਬੰਪਰ ਟੂ ਬੰਪਰ ਸਾਰੀ ਗੱਡੀ ਦੀ ਕੰਡੀਸ਼ਨ ਆਲ ਓਕੇ ਪਈ ਹੈ।
ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਵਧੀਆ ਚਲਾਈ ਹੋਈ ਹੈ, ਵਧੀਆ ਖੜੀ ਹੈ। ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੇ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਟਰਾਈ ਲੈਣੀ ਹੈ ਟਰਾਈ ਲੈ ਕੇ ਦੇਖ ਲਓ। ਆਰਸੀ ਉਰਸੀ ਡਾਕੂਮੈਂਟਸ ਆਪਾਂ ਨੂੰ ਕੰਪਲੀਟ ਮਿਲ ਜਾਣਗੇ। ਮੌਕੇ ਦਾ ਸਾਰਾ ਕੰਮ ਹੋਇਆਗਾ, ਮਾਲਕ ਨੇ ਕਿਹਾ ਹੈਗਾ। ਬਾਕੀ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, 9464840141 ਨੰਬਰ ਤੇ ਗੱਲ ਤੁਸੀਂ ਕਰ ਲਿਓ ਕਿਵੇਂ ਕੁਛ ਹੈ ਜੀ। ਸਾਰਾ ਕੁਛ ਆਪਦੀ ਪੁੱਛ ਪੜਤਾਲ ਪਹਿਲਾਂ ਕਰਕੇ ਤੇ ਸਾਰਾ ਕੁਛ ਕਨਫਰਮ ਤੁਹਾਨੂੰ ਜਦੋਂ ਹੋ ਜੇ ਤਾਂ ਉਹ ਤੋਂ ਬਾਅਦ ਜਾ ਕੇ ਤੇ ਗੱਲਬਾਤ ਬਣਦੀ ਹੈ, ਜਾ ਕੇ ਦੇਖ ਕੇ ਸਟਾਰਟ ਕਰਕੇ ਤਾਂ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ ਜੀ। ਤੇ ਆਪਦੀ ਪਹਿਲਾਂ ਜਾਣਕਾਰੀ ਫੋਨ ਕਰਕੇ ਪਹਿਲਾਂ ਜ਼ਰੂਰ ਲੈ ਲਿਆ ਕਰੋ ਜੀ। ਜਿਹੜੀ ਵੀ ਜਾਣਕਾਰੀ ਲੈਣੀ ਹੁੰਦੀ ਹੈ, ਪੁੱਛਗਿੱਛ ਕਰਨੀ ਹੁੰਦੀ ਹੈ, ਕਰ ਲਿਆ ਕਰੋ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਬਾਕੀ ਕਿਸੇ ਨੇ ਐਡ ਵੀ ਕਰਵਾਉਣੀ ਹੈ ਤਾਂ ਆਪਣੇ ਚੈਨਲ ਦਾ ਜਿਹੜਾ ਨੰਬਰ ਹੈ WhatsApp number ਉੱਪਰ ਆ 7719445360, ਆਪਣੇ ਕੋਲੇ ਲਾਜ਼ਮੀ ਭੇਜ ਦਿਆ ਕਰੋ ਫੋਟੋਆਂ, ਜਾਣਕਾਰੀ, ਵੀਡੀਓ ਆਪਣੇ ਨੰਬਰ ਤੇ, ਜੇ ਕਿਸੇ ਨੇ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਵੇਚਣਾ ਹੈਗਾ। ਤੇ ਹੁਣ ਆਲਟੋ LXI ਗੱਡੀ ਤੁਸੀਂ ਦੇਖੋ, ਸੈਕਿੰਡ ਓਨਰ ਗੱਡੀ ਹੈ, ਮਾਡਲ 2010 ਹੈਗਾ। 1,20,000 ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਗੱਡੀ ਦੀ। ਗੱਡੀ ਸਮਰਾਲੇ ਖੜੀ ਆ ਬਈ ਤੇ 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਟਾਇਰ ਟੱਪਾ ਹੀ ਵਧੀਆ, ਗੱਡੀ ਵੀ ਠੀਕ ਹੈ, ਚਲਾਉਣ 'ਚ ਵੀ ਕੋਈ ਦਿੱਕਤ ਨਹੀਂ। ਇੰਜਣ ਗੇਅਰ ਬਿਲਕੁਲ ਸਾਇਲੈਂਟ ਹੈ, ਕੋਈ ਕਿਸੇ ਤਰ੍ਹਾਂ ਦੀ ਕਿਸੇ ਪਾਸੋਂ ਆਵਾਜ਼ ਨਹੀਂ ਆਉਂਦੀ। ਸਮਰਾਲੇ ਖੜੀ ਹੈ, ਇੱਕ ਵੀ ਡਿਮਾਂਡ ਆ, ਲੈਸ ਬੈਸ ਰੇਟ ਹੋ ਜਾਊਗਾ। ਕਿਸੇ ਨੂੰ ਪਸੰਦ ਆਉਂਦੀ ਹੈ ਕੋਈ ਵੀ ਗੱਡੀ ਖਰੀਦਣ ਦਾ ਜੇਕਰ ਚਾਹਵਾਨ ਹੈਗਾ, ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ ਤੇ ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਆਪਾਂ ਸਾਰਾ ਕੁਝ ਤੁਹਾਨੂੰ ਦਿਖਾਈ ਰੱਖਿਆ ਸਕਰੀਨ ਤੇ, ਸਾਰਾ ਕੁਝ ਲਿਖ ਕੇ ਲਾ ਰੱਖਿਆ, ਫੋਟੋਆਂ ਸਕਰੀਨ ਤੇ ਚੱਲ ਰਹੀਆਂ, ਸਾਰਾ ਕੁਝ ਤੁਸੀਂ ਦੇਖ ਹੀ ਲਿਆ। ਨੰਬਰ ਬਾਈ ਦਾ 95921 ਤੇ 16054। ਗੱਲਬਾਤ ਕਰ ਲਿਓ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕੋਈ ਵੀ ਕਰਨਾ ਚਾਹੁੰਦਾ ਗਾ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਿਲਣਗੀਆਂ, ਵੀਡੀਓ ਇੱਥੇ ਹੀ ਹਾਲੇ ਖਤਮ ਨਹੀਂ ਹੋਈ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ। ਤੁਹਾਨੂੰ ਮੈਂ ਕਈ ਵਾਰੀ ਕਹਿਣਾ ਹੁੰਦਾ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ ਤਾਂ ਜਿਹੜੀ ਆਪਾਂ ਚੈਨਲ ਤੇ ਐਡ ਕਰਦੇ ਹਾਂ ਜੀ, ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ। ਆਪਣਾ ਕੋਈ ਕਿਸੇ ਤਰ੍ਹਾਂ ਦਾ ਕਮਿਸ਼ਨ, ਕੋਈ ਖਰਚਾ, ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਜੇ ਤੁਸੀਂ ਵੇਚਣਾ ਚਾਹੁੰਦੇ ਹੋ ਆਪਦੀ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ, ਤਾਂ ਇੱਕ ਵੀਡੀਓ ਵਧੀਆ ਬਣਾ ਕੇ ਤੇ 10-12 ਫੋਟੋਆਂ ਤੇ ਪੂਰੀ ਜਾਣਕਾਰੀ ਭੇਜ ਕੇ ਐਡ ਲਗਵਾ ਸਕਦੇ ਹੋ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆਈ ਹੈ ਤੁਹਾਨੂੰ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਲਾਈਕ ਵੀਡੀਓ ਨੂੰ ਲਾਜ਼ਮੀ ਕਰ ਦਿਓ। ਤੇ ਪਹਿਲੀ ਵਾਰ ਤੁਸੀਂ ਚੈਨਲ ਤੇ ਪਹੁੰਚੇ ਹੋ ਤੇ ਵੀਡੀਓ ਹਰ ਰੋਜ਼ ਇਸੇ ਤਰ੍ਹਾਂ ਦੀ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਵੀ ਲਾਜ਼ਮੀ ਕਰ ਦਿਓ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲ ਜੂਗਾ ਜੀ, ਜ਼ਰੂਰ ਸਾਰੇ ਜਣੇ ਸਬਸਕ੍ਰਾਈਬ ਵਾਲਾ ਬਟਨ ਨੱਪ ਦਿਓ ਜੀ।
ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਆਪਣੇ ਕੋਲੇ ਐਂਡੀਕਾ ਗੱਡੀ ਪਹੁੰਚੀ ਹੈ ਜੀ। ਇੱਕ ਐਂਡੀਕਾ ਗੱਡੀ ਹੈ, 2007 ਮਾਡਲ ਹੈ, ਗੱਡੀ ਸੈਕਿੰਡ ਓਨਰ ਹੈ। 85,000 ਰੁਪਿਆ ਇਸ ਗੱਡੀ ਦੀ ਮੰਗ ਮਾਲਕ ਨੇ ਲਾ ਕੇ ਭੇਜੀ ਆਪਣੇ ਕੋਲੇ। ਗੱਡੀ 85,000 ਦੀ ਡਿਮਾਂਡ 'ਚ ਪਹੁੰਚੀ ਆ। ਖੰਨਾ ਮਾਲਕ ਦਾ ਏਰੀਆ, ਜਾ ਕੇ ਕਿਸੇ ਨੇ ਦੇਖਣੀ ਹੈ ਖੰਨੇ ਜਾ ਕੇ ਦੇਖ ਸਕਦੇ ਹੋ ਜੀ। ਨਵੇਂ ਟਾਇਰਾਂ 'ਚ ਗੱਡੀ ਹੈ, ਕੰਡੀਸ਼ਨ ਆਲ ਓਕੇ ਹੈ, ਨੁਕਸ ਕੋਈ ਨਹੀਂ। ਜਾ ਕੇ ਕਿਸੇ ਨੇ ਦੇਖਣੀ ਗੱਡੀ, ਸਟਾਰਟ ਕਰਕੇ ਦੇਖਣੀ ਹੈ, ਟਰਾਈ ਲੈਣੀ ਹੈ, ਤੁਸੀਂ ਆਪੇ ਜਾ ਕੇ ਦੇਖ ਲਿਓ। ਖੰਨੇ ਜਾ ਕੇ ਤੁਹਾਨੂੰ ਪਤਾ ਲੱਗ ਜੂਗਾ ਸਾਰਾ ਕੁਝ ਗੱਡੀ ਬਾਰੇ। ਬਾਕੀ ਰੇਟ ਫਿਕਸ ਨਹੀਂ ਹੈਗਾ, ਉੱਪਰ ਨੀਚੇ ਹੋ ਜੂਗਾ। ਮਾਲਕ ਕਹਿੰਦੇ ਸੀਗੇ ਵੀ ਮਾਨਤਾਨ ਪੂਰਾ ਜੱਚ ਕੇ ਕਰ ਦਾਂਗੇ, ਕਿਸੇ ਨੇ ਦੇਖਣੀ ਹੈ ਆ ਜਾਓ ਘਰੇ। ਨੰਬਰ 94179 13249। ਤੇ ਹੁਣ ਤੁਸੀਂ ਦੇਖੋ ਜੀ ਇੱਕ ਵਰਨਾ ਗੱਡੀ, ਵਰਨਾ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਆਟੋਮੈਟਿਕ ਗੱਡੀ ਹੈ ਜੀ, ਮਾਡਲ 2013, ਕੰਡੀਸ਼ਨ ਗੱਡੀ ਦੀ ਆਲ ਓਕੇ ਹੈ। 3.5 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਬਰਨਾਲਾ ਮਾਲਕ ਦਾ ਏਰੀਆ, ਜਿਹੜੇ ਮਾਲਕ ਨੇ ਜੀ ਉਹ ਆਪ ਤਾਂ ਬਾਹਰ ਰਹਿੰਦੇ ਆ, ਬਾਹਰ ਗਏ ਮਾਲਕ ਦੀ ਗੱਡੀ ਹੈ। ਕਿਸੇ ਨੇ ਦੇਖਣੀ ਹੈ, ਕੋਈ ਵੀ ਗੱਡੀ ਖਰੀਦਣ ਦਾ ਚਾਹਵਾਨ ਹੈਗਾ, ਬਰਨਾਲੇ ਗੱਡੀ ਤੁਹਾਨੂੰ ਮਿਲੂਗੀ। ਘਰੇ ਵਿਹਲੀ ਖੜੀ ਆ, ਕੋਈ ਨਹੀਂ ਚਲਾਉਂਦਾ, ਮਾਲਕ ਚਲਾਉਂਦੇ ਸੀਗੇ, ਉਹ ਆਪ ਬਾਹਰ ਭੱਗ ਗਏ ਤੇ ਬਾਹਰ ਜਾਣ ਕਰਕੇ ਵਿਹਲੀ ਖੜੀ ਹੋਣ ਕਰਕੇ ਗੱਡੀ ਸੇਲ ਕਰਨੀ ਹੈ ਅਸੀਂ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ, ਸਿੱਧਾ ਨੰਬਰ ਤਾਂ ਲੱਗਣਾ ਨਹੀਂ ਜੀ, ਤੁਸੀਂ WhatsApp ਤੇ ਸੇਵ ਕਰਕੇ ਮਾਲਕ ਨਾਲ WhatsApp ਤੇ ਹੀ ਗੱਲ ਕਰ ਲਿਓ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਮਾਰੂਤੀ 800 ਗੱਡੀ ਲੈ ਕੇ ਪਹੁੰਚੇ ਹਾਂ। ਤੁਸੀਂ ਹਰ ਰੋਜ਼ ਇੱਕ ਸਸਤੀ ਗੱਡੀ ਵਾਸਤੇ ਮੰਗ ਕਰਦੇ ਹੁੰਦੇ ਹੋ ਜੀ। ਤੁਸੀਂ ਕਹਿੰਦੇ ਹੁੰਦੇ ਹੋ ਕੋਈ 40-45 ਹਜ਼ਾਰ ਦੀ, ਕੋਈ 30-35 ਹਜ਼ਾਰ ਦੀ, ਕੋਈ 20-25 ਹਜ਼ਾਰ ਦੀ ਗੱਡੀ ਵੀ ਦਿਖਾਇਆ ਕਰੋ। ਕਿਸੇ ਕੋਲੇ ਕੋਈ ਗੱਡੀ ਹੈਗੀ ਜੀ ਸਸਤੀ ਤੋਂ ਸਸਤੀ, ਕਿੰਨੇ ਰੇਟ 'ਚ ਆ, 20,000 ਦੀ, 18,000 ਦੀ, 30,000 ਦੀ, 35,000 ਦੀ, ਤਾਂ ਆਪਣੇ ਕੋਲੇ ਲਾਜ਼ਮੀ ਭੇਜ ਦਿਆ ਕਰੋ। ਤੁਸੀਂ ਹੁਣ ਗੱਡੀ ਜਿਹੜੀ ਦੇਖ ਰਹੇ ਹੋ 99 ਮਾਡਲ ਹੈ, 45,000 ਰੁਪਏ ਮੰਗ ਹੈ। ਰੋੜੀ ਸਿਰਸਾ ਮਾਲਕ ਦਾ ਏਰੀਆ ਜੀ, ਟਾਇਰ ਟੱਪਾ ਵਧੀਆ, ਇੰਜਣ ਗੇਅਰ ਵੀ ਵਧੀਆ, ਬਾਡੀ ਲਾਈਨ ਤੁਹਾਡੇ ਸਾਹਮਣੇ ਹੈ, ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਤੇ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ ਜੀ, ਸਾਰੀਆਂ ਗੱਡੀਆਂ ਤੁਸੀਂ ਦੇਖ ਲਈਆਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ, ਸਪੋਰਟ ਕਰਿਆ ਕਰੋ। ਕਿਸੇ ਨੇ ਐਡ ਕਰਵਾਉਣੀ ਆਪਣੇ ਕੋਲੇ ਭੇਜੋ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕਿਹੋ ਜਿਹੀ ਮਸ਼ੀਨਰੀ ਤੁਹਾਨੂੰ ਚਾਹੀਦੀ ਹੈ ਦੱਸਿਓ ਮੈਨੂੰ ਲਾਜ਼ਮੀ।